ਇੱਕ ਵਾਰ ਸ੍ਰੀ guru nanak dev ji ਧਰਮ ਪ੍ਰਚਾਰ ਕਰਦੇ ਹੋਏ ਕੁਰਕਸ਼ੇਤਰ ਪਹੁੰਚ ਗਏ। ਉਸ ਸਮੇਂ ਸੂਰਿਆ ਗ੍ਰਹਿਣ ਲੱਗਣ ਵਾਲਾ ਸੀ। ਲੋਕ ਇਕੱਠੇ ਹੋ ਰਹੇ ਸਨ। ਹਿੰਦੂਆਂ ਵਿੱਚ ਗ੍ਰਹਿਣ ਬਾਰੇ ਕਈ ਭਰਮ ਪਏ ਹੋਏ ਹਨ। ਇਹਨਾਂ ਵਿੱਚੋਂ ਇੱਕ ਇਹ ਹੈ ਕਿ ਜਿੰਨਾ ਚਿਰ ਗ੍ਰਹਿਣ ਲੱਗਾ ਰਹੇ, ਉਨਾ ਚਿਰ ਅੱਗ ਨਹੀਂ ਬਾਲਣੀ ਅਤੇ ਕੁਝ ਰਿੰਨ੍ਹਣਾ, ਪਕਾਉਣਾ ਤੇ ਖਾਣਾ ਪੀਣਾ ਨਹੀਂ। ਤੀਰਥ ਉੱਪਰ ਮਾਸ ਰਿੰਨ੍ਹਣਾ ਵੀ ਉਹ ਮਾੜਾ ਗਿਣਦੇ ਹਨ। ਜਦੋਂ ਸੂਰਿਆ ਗ੍ਰਹਿਣ ਲੱਗ ਪਿਆ ਤਾਂ ਗੁਰੂ ਜੀ ਨੇ ਅੱਗ ਬਾਲ ਕੇ ਇੱਕ ਸ਼ਰਧਾਲੂ ਰਾਜੇ ਵੱਲੋਂ ਭੇਟਾ ਕੀਤਾ ਗਿਆ ਹਿਰਨ ਦਾ ਮਾਸ ਰਿੱਝਣਾ ਧਰ ਦਿੱਤਾ। ਅੱਗ ਦਾ ਧੂੰਆਂ ਉੱਠਦਾ ਦੂਰ-ਦੂਰ ਤੱਕ ਦਿਸ ਪਿਆ। ਮਾਸ ਵਾਸਨਾ ਵੀ ਖਿੱਲਰ ਗਈ। ਲੋਕ ਭੜਕ ਉੱਠੇ। ਉਹ ਕਹਿਣ, ਹਨੇਰ ਹੋ ਗਿਆ। ਕੁਰਕਸ਼ੇਤਰ ਜਿਹਾ ਤੀਰਥ ਹੋਵੇ, ਸੂਰਜ ਗ੍ਰਹਿਣ ਲੱਗਾ ਹੋਇਆ ਹੋਵੇ ਅਤੇ ਇੱਥੇ ਅੱਗ ਬਾਲੀ ਜਾਵੇ ਤੇ ਉੱਪਰ ਮਾਸ ਚਾੜ੍ਹਿਆ ਜਾਵੇ। ਚਾਰੇ ਚੁਫੇਰੇ ਰੌਲਾ ਜਿਹਾ ਪੈ ਗਿਆ। ਲੋਕ ਗੁਰੂ ਜੀ ਦੇ ਦੁਆਲੇ ਆ ਜੁੜੇ। ਉਹਨਾਂ ਦਾ ਸੰਤਾਂ ਸਾਧੂਆਂ ਵਾਲਾ ਪੁਸ਼ਾਕਾ ਵੇਖ ਕੇ ਚੰਗੇ-ਚੰਗੇ ਵਿਦਵਾਨ ਵੀ ਉੱਥੇ ਪਹੁੰਚ ਗਏ। ਉਹਨਾਂ ਵਿੱਚੋਂ ਇੱਕ ਨਾਨੂ ਪੰਡਤ ਸਭ ਤੋਂ ਮੁਖੀ ਵਿਦਵਾਨ ਸੀ। ਨਾਨੂ ਪੰਡਤ ਨੇ ਗੁਰੂ ਜੀ ਨੂੰ ਕਿਹਾ, ਆਪ ਸਾਧੂ ਹੋ, ਬੜੇ ਮਹਾਤਮਾ ਜਾਪਦੇ ਹੋ, ਪਰ ਇਹ ਕੀ ਕਰ ਰਹੇ ਹੋ? ਅਜਿਹੇ ਸਮੇਂ ਤੇ ਅਜਿਹੇ ਥਾਂ ਮਾਸ ਰਿੰਨ੍ਹ ਰਹੇ ਹੋ। ਮਾਸ ਖਾਣਾ ਤਾਂ ਉਂਝ ਵੀ ਠੀਕ ਨਹੀਂ, ਜੀਵਾਂ ਨੂੰ ਮਾਰਨਾ ਤਾਂ ਪਾਪ ਹੈ। ਸਭ ਧਰਮ ਸ਼ਾਸਤਰਾਂ ਵਿੱਚ ਇਸ ਨੂੰ ਮਾੜਾ ਕਿਹਾ ਗਿਆ ਹੈ। ਅੱਗੋਂ ਗੁਰੂ ਜੀ ਬੋਲੇ, ਪੰਡਤ ਜੀ, ਮਾਸ ਬਾਰੇ ਝਗੜਾ ਉਹੀ ਲੋਕ ਕਰਦੇ ਹਨ ਜਿਹੜੇ ਅਸਲੀ ਗਿਆਨ ਤੋਂ ਸੱਖਣੇ ਹੁੰਦੇ ਹਨ। ਇੱਥੇ ਪਾਪ ਪੁੰਨ ਦਾ ਤਾਂ ਸਵਾਲ ਹੀ ਨਹੀਂ। ਜਿਉਂਦੇ ਰਹਿਣ ਲਈ ਹਰੇਕ ਜੀਵ ਨੂੰ ਖੁਰਾਕ ਖਾਣੀ ਪੈਂਦੀ ਹੈ। ਇਹ ਖੁਰਾਕ ਬਹੁਤੀ ਜਾਨਵਰ ਸ਼ੈਆਂ ਤੋਂ ਹੀ ਪ੍ਰਾਪਤ ਕੀਤੀ ਜਾਂਦੀ ਹੈ। ਜੀਵ ਜੀਵਾਂ ਨੂੰ ਖਾਂਦੇ ਹਨ। ਤੁਹਾਡੇ ਜਿਹੇ ਧਰਮੀ ਬੰਦੇ ਸਾਗ ਭਾਜੀਆਂ ਖਾਂਦੇ ਹਨ ਅਤੇ ਦੁੱਧ ਪੀਂਦੇ ਹਨ। ਜਾਨ ਤਾਂ ਸਾਗ ਭਾਜੀ ਵਿੱਚ ਵੀ, ਰੁੱਖਾਂ ਬੂਟਿਆਂ ਅਤੇ ਅੰਨ ਤਰਕਾਰੀ ਵਿੱਚ ਵੀ ਹੁੰਦੀ ਹੈ। ਦੁੱਧ, ਦਹੀਂ ਅਤੇ ਪਾਣੀ ਵਿੱਚ ਅਣਗਿਣਤ ਜੀਵ ਹੁੰਦੇ ਹਨ। ਜੇ ਜੀਵਾਂ ਨੂੰ ਮਾਰਨਾ ਤੇ ਖਾਣਾ ਪਾਪ ਹੈ ਤਾਂ ਇਸ ਪਾਪ ਤੋਂ ਤਾਂ ਕੋਈ ਵੀ ਬਚ ਨਹੀਂ ਸਕਦਾ। ਪੰਡਤ ਕਹਿਣ ਲੱਗਾ ਕਿ ਆਪ ਦਾ ਮਤਲਬ ਇਹ ਹੈ ਕਿ ਬੰਦੇ ਨੂੰ ਖਾਣ ਪੀਣ ਬਾਰੇ ਕੋਈ ਪਰਖ ਵਿਚਾਰ ਨਹੀਂ ਕਰਨੀ ਚਾਹੀਦੀ, ਕਿ ਜੋ ਮਿਲੇ ਸਭ ਕੁਝ ਹੀ ਖਾ ਪੀ ਲੈਣਾ ਚਾਹੀਦਾ ਹੈ। ਗੁਰੂ ਜੀ ਨੇ ਕਿਹਾ, ਨਾ ਭਾਈ, ਇਹ ਗੱਲ ਨਹੀਂ। ਖਾਣ ਪੀਣ ਬਾਰੇ ਸੋਚ ਵਿਚਾਰ ਕਰਨੀ ਜ਼ਰੂਰੀ ਹੈ। ਮੇਰਾ ਸਿੱਧਾ ਜਿਹਾ ਅਸੂਲ ਇਹ ਹੈ ਕਿ ਅਜਿਹੀ ਸ਼ੈ ਕੋਈ ਨਾ ਖਾਵੋ ਜਿਸ ਕਰਕੇ ਸਰੀਰ ਵਿੱਚ ਰੋਗ, ਪੀੜ ਜਾਂ ਖਰਾਬੀ ਪੈਦਾ ਹੋਵੇ, ਜਾਂ ਜਿਸ ਕਰਕੇ ਮਨ ਵਿੱਚ ਬੁਰੇ ਖਿਆਲ ਤੇ ਮੰਦੀਆਂ ਖੁਆਇਸ਼ਾਂ ਪੈਦਾ ਹੋਣ।
ਪੰਡਤ ਜੀ ਨੇ ਕਿਹਾ, ਪਰ ਸ਼ਾਸਤਰ ਵਿੱਚ ਮਾਸ ਖਾਣ ਨੂੰ ਮਾੜਾ ਗਿਣਿਆ ਗਿਆ ਹੈ। ਕੀ ਅਸੀਂ ਵੇਦਾਂ ਸ਼ਾਸਤਰਾਂ ਨੂੰ ਮੰਨਣੋਂ ਹਟ ਜਾਈਏ ਕਿ ਉਹ ਝੂਠੇ ਹਨ? ਗੁਰੂ ਜੀ ਨੇ ਕਿਹਾ, ਨਹੀਂ ਪੰਡਤ ਜੀ, ਵੇਦ ਸ਼ਾਸਤਰ ਤਾਂ ਝੂਠੇ ਨਹੀਂ, ਤੁਸੀਂ ਉਹਨਾਂ ਨੂੰ ਧਿਆਨ ਨਾਲ ਵਿਚਾਰਦੇ ਨਹੀਂ। ਵੇਦਾਂ ਸ਼ਾਸਤਰਾਂ ਵਿੱਚ ਮਾਸ ਦਾ ਕਈ ਵਾਰ ਜ਼ਿਕਰ ਆਇਆ ਹੈ, ਪਰ ਉੱਥੇ ਵੀ ਮਾਸ ਖਾਣਾ ਵਰਜਿਆ ਨਹੀਂ ਹੋਇਆ। ਤੁਹਾਡੇ ਰਿਸ਼ੀ ਜਾਨਵਰ ਮਾਰਦੇ ਸਨ, ਬਲੀ ਦਿੰਦੇ ਸਨ, ਜੱਗ ਕਰਦੇ ਸਨ ਤੇ ਦੇਵਤਿਆਂ ਦੀ ਪੂਜਾ ਕਰਦੇ ਸਨ। ਕੀ ਉਹ ਪਾਪੀ ਸਨ? ਜਿਹੜੀ ਸ਼ੈ ਦੇਵਤਿਆਂ ਨੂੰ ਚੜ੍ਹਾਈ ਜਾ ਸਕਦੀ ਹੈ, ਉਹ ਭੈੜੀ ਕਿਵੇਂ ਹੋਈ? ਸੋ ਪੰਡਤ ਜੀ, ਇਹ ਭਰਮ ਛੱਡੋ, ਨਾ ਮਾਸ ਖਾਣ ਵਾਲਾ ਪਾਪੀ ਹੈ ਅਤੇ ਨਾ ਮਾਸ ਨਾ ਖਾਣ ਵਾਲਾ ਪੁੰਨੀ ਹੈ। ਪਾਪੀ ਉਹ ਹੈ ਜੋ ਭੈੜੇ ਕੰਮ ਕਰਦਾ ਹੈ, ਗਰੀਬਾਂ ਦਾ ਲਹੂ ਪੀਂਦਾ ਹੈ, ਪਰਾਇਆ ਹੱਕ ਖੋਹਦਾ ਹੈ, ਮਾੜਿਆਂ ਉੱਪਰ ਹਿੱਕ ਦਾ ਧੱਕਾ ਕਰਦਾ ਹੈ। ਪੁੰਨੀ ਉਹ ਹੈ ਜੋ ਭਲੇ ਕੰਮ ਕਰਦਾ ਹੈ, ਹੋਰਨਾਂ ਦਾ ਭਲਾ ਕਰਦਾ ਹੈ, ਹੋਰਨਾਂ ਨੂੰ ਸੁੱਖ ਦਿੰਦਾ ਹੈ। ਅਜਿਹੇ ਪਾਪਾਂ ਤੋਂ ਬਚੋ, ਅਜਿਹੇ ਪੁੰਨ ਕਮਾਓ, ਤੁਹਾਡਾ ਦੋਹੀਂ ਜਹਾਨੀ ਭਲਾ ਹੋਵੇਗਾ। ਮਾਸ ਘਾਸ ਦੇ ਝਗੜਿਆਂ ਵਿੱਚ ਕਾਹਨੂੰ ਫਸਦੇ ਹੋ? ਗੁਰੂ ਜੀ ਦੇ ਇਹਨਾਂ ਬਚਨਾਂ ਦਾ ਸਭ ਉੱਪਰ ਬੜਾ ਅਸਰ ਹੋਇਆ। ਪੰਡਤ ਨਾਨੂ ਜੀ ਅਤੇ ਹੋਰ ਸਾਰੇ guru nanak dev ji ਦੇ ਚਰਨੀਂ ਲੱਗੇ। ਉਹਨਾਂ ਨੂੰ ਅਸਲੀ ਧਰਮ ਅਤੇ ਪਾਪ ਪੁੰਨ ਦੀ ਸੋਝੀ ਆ ਗਈ। ਉਹ ਗੁਰੂ ਜੀ ਦੇ ਸਿੱਖ ਬਣ ਗਏ। ਸੋ ਪਿਆਰੀ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।